ਆਹ ਛਿੱਲਾਂ ਜਿਹੀਆਂ ਇਕੱਠੀਆਂ ਜਿਹੀਆਂ ਕਰ ਦਵਾਂ, ਮਾੜੀਆਂ ਬੁਰੀਆਂ ਹੀ ਲੱਗਦੀਆਂ। ਪਹਿਲਾਂ ਮੈਂ ਸੁੱਟ ਲੈਂਦੀ ਇੱਕ ਚੱਜਿਆ ਜਿਹਾ ਵਾਂਗੂ, ਮੁੜ ਕੇ ਮੈਂ ਹੁੰਜਣ ਲੱਗ ਪੈਂਦੀ। ਖਸਮਾਂ ਨੂੰ ਖਾਵੇ, ਇੰਨਾ ਕੀ ਲਾਉਣੀ ਆ। ਸਵੇਰੇ ਕੂੜਾ ਚੁੱਕ ਲਾਂਗੇ, ਹੁਣ ਅੱਧੀ ਰਾਤ ਇੱਥੇ ਕਿੰਨੇ ਕੂੜੇ ਵੇਖਣੇ। ਚੱਲ ਮਣਾ, ਹੁਣ ਐਂ ਕਰ, ਆਲੂ ਛਿੱਲ ਲਾ। ਸਬਜ਼ੀ ਨੂੰ ਤਾਂ ਤੇਰੀ ਨੂੰ ਕਵੇਲਾ ਹੋ ਗਿਆ ਵਾ। ਕਿੰਨੇ ਦਿਨ ਹੋ ਗਏ ਨਿਆਣੇ ਆਲੂ ਵਾਲੀ ਸਬਜ਼ੀ ਮੰਗਣ ਦੇ, ਮੈਂ ਕਿਹਾ ਅੱਜ ਬਣਾ ਹੀ ਦਵਾਂ। ਆਲੂ ਨਹੀਂ ਨਵੇਂ ਆਉਂਦੇ, ਪੁਰਾਣੇ ਆਲੂ, ਕਿਸੇ ਕੰਮ ਦੀ ਸਬਜ਼ੀ ਨਹੀਂ ਬਣਦੀ, ਪਰ ਬੱਚੇ ਜਿੱਦ ਕਰਦੇ।
ਬੂਹਾ ਤੇ ਖੁੱਲਾ ਹੀ ਆ, ਅੰਦਰ ਹੀ ਹੋਣੀ ਆ। ਇੱਧਰ ਨਾ ਵੜੀ ਹੋਵੇ, ਇੱਧਰ ਵੇਖ ਲੈਣੀ ਪਹਿਲਾਂ। ਲੈ, ਤੇ ਆ ਬੈਠੀ ਆ। ਕਿਰੀ ਜਾਂਦੀ, ਮੈਨੂੰ ਲੱਗਦਾ ਸਬਜ਼ੀ ਟਾਈਮ ਨਹੀਂ ਧਰ ਕੇ ਬਹਿ ਜਾਂਦੀ ਆ। ਲੈ ਹੈ ਨਹੀਂ ਕਰਮੋ, ਕੀ ਕਰੀ ਜਾਂਦੀ ਆ?
ਆ ਜਾ, ਆ ਜਾ। ਕੋਈ ਨੀ, ਤੈਨੂੰ ਪਤਾ ਹੀ ਆ, ਇਸ ਲਈ ਇੱਕੋ ਯਾਰ ਹੁੰਦਾ ਸਬਜ਼ੀ ਪਾਣੀ ਦਾ।
ਆਹੋ ਇਹ ਤੇ ਹੈਗਾ ਵਾ।
ਸਬਜ਼ੀ ਧਰਨ ਡਈ, ਹੋਰ ਤੂੰ ਸੁਣਾ?
ਨਹੀਂ ਮੈਂ ਤੇ ਸੁੱਖ ਨਾਲ ਮਿਸਤਰੀ ਲੱਗੇ ਆ, ਮੈਂ ਤੇ ਬਾਰਾਂ ਵਜੇ ਧਰ ਲੈਣੀ ਫਿਰ ਸਵੇਰ ਦੀ ਕੋਈ ਰਾਤ ਨੂੰ ਸਿੱਧੇ ਨੇ ਤੇ ਫਿਰ।
ਫਿਰ ਤੇਰਾ ਇਹ ਸੂਤਰ ਆ ਜਾਂਦਾ ਨਾ, ਸਵੇਰੇ ਜੋ ਨਾ ਰੋਟੀ ਖਾਣੀ ਹੁੰਦੀ।
ਹੂੰ
ਹੋਰ ਸੁਣਾ, ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਈ।
ਨੀ ਦਿਨਾਂ ਬਾਅਦ ਕੀ, ਤੈਨੂੰ ਤੇ ਪਤਾ ਟਾਈਮ ਹੀ ਨਹੀਂ ਲੱਗਦਾ। ਮੇਰੇ ਤੇ ਆ ਹੁਣ ਰੰਗਾਂ ਵਾਲੇ ਵੀ ਲੱਗੇ ਆ ਤੇ ਉਧਰੋਂ ਉਧਰ ਰਿਸ਼ਤਾ ਰੁਸ਼ਤਾ ਵੀ ਕਰਾਉਣਾ।
ਹੈ ਨੀ ਮੁੰਡਾ ਤੇ ਨੀ ਵਿਆਹ ਕਰਮ ਵਿਆਹ ਦੇ ਲੱਗੀ ਜਿਵੇਂ ਰੰਗ ਰੂਪ ਕਰਨ ਦੇ।
ਲੈ ਨੀ ਮੁੰਡਾ ਤੇ ਹਜੇ ਭੋਰਾ ਭਰ ਜਿੰਨਾ ਮੁੰਡਾ ਹੁਣੇ ਵਿਆਹ ਲੈਣਾ ਮੈਂ।
ਕੀ ਪਤਾ ਹੁੰਦਾ, ਮੈਂ ਕੁੜੀ ਚੰਗੀ ਮਿਲ ਗਈ ਹੋਵੇ, ਹੁਣੇ ਪੱਕ ਠਾ ਕਰ ਲਈਏ।
ਨਹੀਂ ਨੀ ਭੈਣਾ, ਨਹੀਂ ਅਜੇ ਤੇ ਮੈਂ ਆਪ ਕੁੜੀਆਂ ਵਰਗੀ ਪਈ ਭੱਜੀ ਫਿਰਦੀ ਕੰਮ ਧੰਦਾ, ਜਦੋਂ ਮੰਜੇ ਤੇ ਬਹਿ ਜਾ ਥੋੜਾ ਬਾਤ ਫਿਰ ਤੇ ਹੁੰਦਾ ਹੀ ਆ ਕੋਈ ਗੋਡਾ ਗਿੱਟਾ ਦੁਖਦਾ।
ਹੈ ਨੀ, ਜੇ ਧੀ ਪੁੱਤ ਜਵਾਨ ਹੋ ਜੇ ਤੇ ਫਿਰ ਉਹ ਆ ਮਾਪੇ ਕਿਤੇ ਬੁੱਢੇ ਹੋ ਜਾਂਦੇ, ਆਪਾਂ ਨੇ ਬੁੱਢੀਆਂ ਬੜੀਆਂ ਹੋਈਆਂ। ਮੈਂ ਤਾਂ ਬਿਲਕੁਲ ਨਹੀਂ ਹੋਣਾ। ਆ ਮੇਰਾ ਮੁੰਡਾ ਵਿਆਹੁਣ ਵਾਲਾ, ਮੈਂ ਤੇ ਨਹੀਂ ਆਂਦੀ ਵੀ ਮੈਂ ਬੁੱਢੀ ਹੋਈ ਆ।
ਹਾਂ
ਵੇਲਾ ਚੰਗੀ ਭਲੀ ਬੈਠੀ ਤੇਰੇ ਸਾਹਮਣੇ।
ਤੇ ਹੈਗਾ ਹੀ ਆ, ਬੁੱਢੇ ਬਾਢੇ ਕਿੱਥੇ ਹੋਣਾ ਵਾ ਉਮਰ ਦੇ ਹਿਸਾਬ ਨਾਲ, ਤੈਨੂੰ ਪਤਾ ਫਿਰ ਲੋਕੀ ਕਹਿ ਹੀ ਦਿੰਦੇ ਆ, ਜਿੰਨੀ ਮਰਜ਼ੀ ਆਪਾਂ ਜਵਾਨ ਬਣ ਕੇ ਰਹੀਏ, ਆਪਾਂ ਤੇ ਆਂਦੀਆਂ ਨਹੀਂ, ਫਰਕ ਤਾਂ ਪੈਂਦਾ ਹੀ ਨਹੀਂ ਬੰਦੇ ਨੂੰ ਰੋਜ਼ ਰੋਜ਼ ਜਿਵੇਂ ਜਿਵੇਂ ਆਪਾਂ ਵੇਖਦੇ ਆ ਨਾ।
ਨਹੀਂ ਮੈਂ ਨਾ ਰੋਜ਼ ਹੀ ਬੜਾ ਹੀ ਚੇਤੇ ਕਰਦੀ ਤੈਨੂੰ, ਕਦੀ ਆਨੀ ਜਾਣੀ ਏ, ਫੇਰ ਨੀ ਘਰੋਂ ਹੀ ਨੀ ਨਿਕਲਿਆ ਜਾਂਦਾ।
ਤੇ ਤੂੰ ਕਿਹੜਾ ਆ ਗਈ?
ਨਹੀਂ ਘਰੋਂ ਹੀ ਨੀ ਨਿਕਲਿਆ, ਦਿਨ ਤੇ ਔਂਤਰੇ ਅਹ ਕੀੜੀ ਕਿ ਜਿੰਨੇ ਦਿਨ ਚੜ੍ਹਦਾ ਤੇ ਪਤਾ ਨੀ ਰਾਤ ਕਿੱਥੇ ਪੈ ਜਾਂਦੀ।
ਹਾਏ
ਲੋਕੀ ਤਾਂ ਹੁਣ ਬੀਜਣ ਦੇ ਤੇ ਤੂੰ ਕਿੱਥੇ ਰਹਿਨੀ ਹੈ? ਆਲੂ ਕਿੱਥੋਂ ਨਵੇਂ ਆ ਗਏ, ਪੁਰਾਣੇ ਆ।
ਹਾਏ ਹਾਏ, ਆਹੋ ਸੱਚ, ਮੈਂ ਕਿਹਾ ਸ਼ਾਇਦ ਕਈਆਂ ਨੇ ਲਾ ਲੈਂਦੇ ਨਾ ਕਿਤਰੇ ਪਿਛਤਰੇ ਤੇ ਮੈਂ ਆਪ ਵੀ ਮੈਂ ਕਰ।
ਲੈ, ਲਾਲੇ ਦਾ ਮੀਂਹ ਵਾਲੇ ਤੇ ਸਾਹ ਨੀ ਲੈਣ ਦਿੱਤਾ।
ਅੱਛਾ ਤੇ ਚੱਲ ਜਿਹੜੀ ਗੱਲ ਤੇ ਮੈਂ ਹੀ ਉਹ ਗੱਲ ਤੇ ਆ,
ਕਿਹੜੀ ਗੱਲ ਤੇ ਆ ਗਈ ਤੂੰ?
ਤੇ ਮੈਂ ਰਿਸ਼ਤਾ ਲੈ ਕੇ ਆਈ।
ਲੈ ਮੈਂ ਵੀ ਆਖਾਂ ਤੇਰਾ ਤੇ ਕਦੀ ਪੈਂਡਾ ਘਰ ਪਿਆ ਨੀ, ਅੱਜ ਕਿਵੇਂ ਪੈ ਗਿਆ?
ਮੈਂ ਨਹੀਂ, ਮੈਂ ਤੇ ਮਸਾਂ ਹੀ ਟਾਈਮ ਕੱਢ ਕੇ ਆਈ ਆ, ਮੈਂ ਮੁੜਨਾ ਵੀ ਆ। ਤੇ ਤੂੰ ਮੇਰੇ ਨਾਲ ਸਿੱਧੀ ਸਿੱਧੀ ਗੱਲ ਕਰ।
ਹਾਂ ਹਾਂ ਅੱਛਾ ਅੱਛਾ, ਪੜ੍ਹੀ ਪੁੜੀ ਕਿੰਨਾ?
ਕੁੜੀ ਉਹ ਬਾਹਲੀ ਸੋਹਣੀ, ਉੱਚੀ ਲੰਬੀ ਜਵਾਨ ਹੈ, ਨੈ ਨਕਸ਼ ਤਿੱਖੇ ਤਿੱਖੇ। ਕੀ ਪੜ੍ਹੀ ਤੇ ਨੀ ਮੈਂ ਪੁੱਛੀ, ਬਾਬਾ ਹੀ ਪੜ੍ਹੀ ਓਦਾਂ ਆਂਦੇ ਪਲੱਸ ਟੂ ਕੀ ਪਲੱਸ ਟੂ।
ਲੈ ਤੇ ਵਿਚੋਲਣ ਸਵਾਦ ਹੀ ਬਣਦੇ ਈ, ਵਿਚੋਲਣ ਨੂੰ ਤੇ ਸਾਰਾ ਪਤਾ ਹੁੰਦਾ ਕੁੜੀ ਬਾਰੇ।
ਆਏ ਹਾਏ, ਮੈਂ ਤੇ ਗੱਲ ਤੇ ਤੋਰਾਂ ਫਿਰ ਗਾੜੀ ਆ ਅਸਕਰ ਇੰਨੀ ਉਹ ਸੋਹਣੀ ਸੁਨੱਖੀ ਇੰਨੀ ਕਿਤੇ ਫੈਸ਼ਨ ਲੈਵਲ ਆ, ਪਲੱਸ ਟੂ ਕੀਤੀ ਆ, ਪਲੱਸ ਟੂ ਤੂੰ ਪਲੱਸ ਟੂ ਵਾਲੀ ਲੈਣੀ ਕੰਮ ਕਰਾਉਣਾ।
ਮੇਰੀ ਸੁਣ ਗੱਲ, ਚੱਲ ਕੋਈ ਪਲੱਸ ਟੂ ਚੱਲ ਜੂ, ਕੁੜੀ ਹੋਵੇ ਸੋਹਣੀ ਜਵਾਨ, ਜਿਹੜੀ ਮੂੰਹ ਮੱਥੇ ਲੱਗੇ ਕਵੇ ਵੀ ਵਾਕਈ ਉਹਦੀ ਨੂੰਹ ਆ।
ਆਏ ਹਾਏ ਨੀ ਅੱਖ ਵੀ ਤੇਰੇ ਵਰਗੀ ਆ, ਮੋਟੀ ਮੋਟੀ ਆ ਤੇਰੇ ਵਰਗੀ ਮੋਟੀ ਮੋਟੀ।
ਮੈਨੂੰ ਤੇ ਬਾਹਲੀ ਸੋਹਣੀ ਲੱਗੀ ਕੁੜੀ।
ਮੇਰੀ ਸੁਣ ਗੱਲ, ਕੁੜੀ ਤਾਂ ਮੈਨੂੰ ਸੋਹਣੀ ਚਾਹੀਦੀ। ਤੇ ਇੱਕ ਤੈਨੂੰ ਮੈਂ ਗੱਲ ਦੱਸਦਾ ਹੋਰ, ਮੈਂ ਵੀ ਤੇਰੇ ਵੱਲ ਰਿਸ਼ਤੇ ਕਰਕੇ ਹੀ ਆਉਣਾ ਸੀ ਵੀ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ। ਠੀਕ ਹੈ, ਮੇਰਾ ਮੁੰਡਾ ਵੇਖ ਲੈ ਕਿੱਡਾ ਸੋਹਣਾ ਵਾ, ਠੀਕ ਹੈ ਨਾ?
ਅੱਛਾ। ਨਾ, ਮੈਂ ਤਾਂ ਹੀ ਆਈ ਆ।
ਮੈਨੂੰ ਐਵੇਂ ਕੁੜੀ ਚਾਹੀਦੀ। ਤੇ ਇੱਕ ਗੱਲ ਹੋਰ ਧਿਆਨ ਨਾਲ ਵੇਖੀ ਕੁੜੀ ਦੇ ਪੈਰਾਂ ਵੱਲ, ਵੀ ਜਿਹੜੀਆਂ ਉਹਦੇ ਪੈਰਾਂ ਦੀ ਅੰਗੂਠੇ ਦੀ ਤੇ ਜਿਹੜੀ ਆਪਣੀ ਆਹ ਉਂਗਲ ਤੋਂ ਆਹ ਉਂਗਲ ਹੁੰਦੀ ਹੈ, ਇਹ ਉਂਗਲ ਨੀਵੀਂ ਹੋਵੇ, ਉੱਚੀ ਨਾ ਹੋਵੇ।
ਹਾਂ ਨੀ, ਇਹ ਕੀ ਗੱਲ ਤੂੰ ਨਵੀਂ ਫੜ ਲਈ? ਮੈਂ ਤੇ ਇੰਨੇ ਰਿਸ਼ਤੇ ਕਰਾਏ ਆ, ਲੋਕੀ ਸੋਹਣੀ, ਉੱਚੀ, ਲੰਬੀ, ਜਵਾਨ, ਨੈਣ ਨਕਸ਼ ਵੇਂਦੇ ਆ, ਪੜਦੇ ਆ, ਤੇ ਤੂੰ ਅੰਗੂਠੇ ਦੀਆਂ ਉਂਗਲਾਂ, ਲੋਕੀ ਤੇ ਹੱਥ ਪੈਰ ਲੰਮੇ, ਲੰਮੀਆਂ ਉਂਗਲਾਂ ਹੋਣ, ਤੇ ਤੂੰ ਆਨੀ ਕੁੜੀ ਦੀ ਉਂਗਲ ਹੀ ਨਿੱਕੀ ਹੋਵੇ।
ਨੀ ਨੀ ਸ਼ਦੈਣੇ, ਗੱਲ ਪੂਰੀ ਸੁਣ ਤੇ ਲੈ, ਤੂੰ ਰੌਲਾ ਹੀ ਪਾਉਣ ਲੱਗ ਪਈ ਆ।
ਚੱਲ ਦੱਸ।
ਇਹਦਾ ਮਤਲਬ ਇਹ ਹੀ ਵੀ ਜੇ ਇਹ ਉਂਗਲ ਹੋਈ ਲੰਮੀ ਤੇ ਇਹ ਮੈਂ ਮੇਰੇ ਮੁੰਡੇ ਤੇ ਰੋਬ ਨਾ ਪਾਵੇ, ਮੈਂ ਆਪਣੇ ਮੁੰਡੇ ਤੇ ਰੋਬ ਨਹੀਂ ਪਾਉਣ ਦੇਣਾ। ਸਾਰੀਆਂ ਗੱਲਾਂ ਛੱਡ ਕੇ ਇਸ ਗੱਲ ਨੂੰ ਚੰਗੀ ਤਰ੍ਹਾਂ ਧਿਆਨ ਦੇਣਾ ਈ। ਇੱਧਰ ਵੇਖ, ਮੇਰੀਆਂ ਉਂਗਲਾਂ ਵੇਲਾ ਬਰਾਬਰ ਹੀ, ਅਸੀਂ ਸਾਡੇ ਦੋਵਾਂ ਜੀਆਂ ਦਾ ਬਰਾਬਰ ਦਾ ਹੀ ਯੁੱਧ ਚੱਲਦਾ ਈ ਤੇ ਬਰਾਬਰ ਦੀ ਗੱਲ ਹੁੰਦੀ, ਨਾ ਮੈਂ ਕਰਾਵਾਂ ਤੇ ਨਾ ਉਹ ਕਰਾਵੇ।
ਨਹੀਂ, ਇਹ ਤੇ ਗੱਲ ਤੇਰੀ ਸੱਚੀ ਆ। ਹਮ, ਇਹ ਤੇ ਗੱਲ ਤੇਰੇ ਵੱਲੋਂ ਤੇ ਵੇਖਣ ਚ ਮੈਨੂੰ ਠੀਕ ਆ, ਪਰ ਮੈਂ ਹੋਰ ਕਿਤੇ ਇਹ ਗੱਲ ਨਹੀਂ ਸੁਣੀ ਅਜੇ ਦੀ।
ਹਾਂ, ਲੈ ਕਿਤੇ ਸਿਆਣੀਆਂ ਤੋਂ ਸੁਣੀ, ਸਿਆਣੀਆਂ ਬੀਬੀਆਂ ਬਜ਼ੁਰਗਾਂ ਤੋਂ, ਮੈਂ ਵੀ ਉਹਨਾਂ ਤੋਂ ਹੀ ਸੁਣੀ ਆ, ਆਂਦੇ ਇਹ ਗੱਲ ਸੱਚੀ ਹੁੰਦੀ ਆ। ਹੈਨੀ ਤੂੰ ਵਿਖਾ ਨਾ ਆਪਣੀ।
ਨਾ, ਮੇਰੀ ਤਾਂ ਬਰੋਬਰ ਦੀ।
ਬਰਾਬਰ ਦੀ ਤੇਰੀ, ਤੁਹਾਡਾ ਬਰਾਬਰ ਤੇ ਚੱਲਦਾ।
ਤੇ ਤਾਂ ਹੀ ਤਾਂ ਹੀ ਤਾਂ ਹੀ ਫਿਰ ਮੈਂ ਆਨੀ ਆ, ਮੈਂ ਇਹਨੂੰ ਦਬਾਉਣਾ ਨਹੀਂ ਪੈਣਾ, ਉਹ ਕਿੱਥੇ ਦੱਬਦਾ, ਉਹ ਵੀ ਮੇਰੇ ਬਰੋਬਰ ਨਹੀਂ ਹੈ, ਤੇ ਫਿਰ ਉਂਗਲਾਂ ਦਾ ਜੁੱਧ ਸੀ ਆ, ਮੈਨੂੰ ਨਹੀਂ ਪਤਾ।
ਇਹ ਨਹੀਂ, ਇਹ ਗੱਲ ਝੂਠੀ ਨਹੀਂ, ਇਹ ਗੱਲ ਸੱਚੀ ਆ। ਆ ਬਰਾਬਰ ਤੇ ਹੋਵੇ ਤੇ ਇਸ ਗੱਲ ਦਾ ਪੂਰਾ ਧਿਆਨ ਰੱਖੀ, ਇੱਕ ਕੁੜੀ ਸੋਹਣੀ ਹੋਵੇ, ਜਵਾਨ ਹੋਵੇ, ਪੜ੍ਹੀ ਭਾਵੇਂ ਦਸ ਬਾਰਾਂ ਹੀ ਹੋਵੇ।
ਲੈ ਇੱਕ ਗੱਲ ਤੇ ਫਿਰ ਮੈਂ ਤੇਰੇ ਵੱਲੋਂ ਮੈਂ ਵੀ ਸਿੱਖ ਲਈ।
ਕੀ?
ਫਿਰ ਤੇ ਜਿਹੜੀ ਮੈਂ ਵੀ ਨਹੁੰ ਲੈਣੀ ਹੈ ਨਾ, ਮੈਂ ਵੀ ਇਹ ਫਿਰ ਮੈਂ ਧਿਆਨ ਜ਼ਰੂਰ ਰੱਖੂ।
ਹਾਂ, ਇਹ ਰੱਖੀ।
ਹੈ ਗੱਲ ਤੇਰੀ ਪੱਕੀ ਹੈ ਨਾ, ਕਿਤੇ ਬਾਜ ਬੁੱਝ ਨਾ ਉਂਗਲ ਨੂੰ ਲੱਗਦੀ ਹੋਵੇ ਤੇ ਆਪਾਂ ਕਹਿ ਦਿੰਦੇ ਇਹ ਖਰੇਗੀ ਹੈਗਾ।
ਹਾਂ ਹਾਂ। ਨਾ ਨਾ, ਜਦੋਂ ਮੇਰਾ ਰਿਸ਼ਤਾ ਹੋਇਆ ਸੀ ਨਾ, ਮੈਨੂੰ ਵੀ ਕਿਸੇ ਨੇ ਦੱਸਿਆ ਸੀ, ਆਂਦੇ ਹੀ ਪੈਰ ਤੇ ਉਂਗਲਾਂ ਤੇ ਬਰਾਬਰ, ਤੇ ਫੇਰ ਮੈਨੂੰ ਪਤਾ ਲੱਗਾ ਸੀ। ਤੇ ਜਦੋਂ ਮੈਨੂੰ ਇਹ ਵੇਖਣ ਗਿਆ, ਮੈਂ ਹੋਰ ਤਾਂ ਕੁਝ ਵੇਖਿਆ ਨਹੀਂ, ਮੈਂ ਤੇ ਪੈਰਾਂ ਵੱਲ ਹੀ ਵੇਖਿਆ ਸੀ।
ਅੱਛਾ।
ਹਾਂ, ਤੇ ਉਂਗਲਾਂ ਬਰਾਬਰ ਸੀ।
ਤੇ ਲੈ ਮੰਨ ਕੇ ਚੱਲ ਤੂੰ ਕਰਮੋ, ਫਿਰ ਫਿਰ ਜੇ ਮੈਂ ਗਈ ਤੇ ਜੇ ਅਗਲੀ ਨੂੰ ਵੀ ਪਤਾ ਹੋਇਆ ਤੇ ਬਰੋਬਰ ਦਾ ਲੈਣਾ ਫੇਰ?
ਮੈਂ ਕਿਹਾ ਲੈ ਇੱਥੇ ਬਣੀ ਗੱਲ। ਹਾਂ, ਇਹ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪੰਮੋ ਕਿੱਥੇ ਪਤਾ, ਤੂੰ ਆਪ ਸਿਆਣੀ, ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਨਹੀਂ ਪਤਾ ਕਿਸੇ ਵੀ ਗੱਲ ਦਾ। ਤੇ ਹਾਂ, ਇਹ ਗੱਲ ਤੈਨੂੰ ਮੈਂ ਦੱਸੀ ਹੈ ਤੇ ਐਵੇਂ ਨਾ ਕੁੜੀਆਂ ਨੂੰ ਨੀ ਦੱਸੀ ਜਾਈ ਗਾਂਹ ਦੀ ਗਾਂਹ, ਤੈਨੂੰ ਪਤਾ ਤੇ ਕੁੜੀਆਂ ਦੇ ਗਾਂਹ ਦੀ ਗਾਂਹ ਝੱਟ ਸਹੇਲੀਆਂ 'ਚ ਫੜਾ ਦਿੰਦੀ ਹੈ।
ਨਹੀਂ ਨਹੀਂ, ਮੈਂ ਨਹੀਂ ਆ ਗੱਲ ਤੇ ਕੱਢੀ ਜਾਂਦੀ ਲਾਲਾ ਲਾਲਾ ਪਹਿਲਾਂ ਤੂੜੀ ਵਾਂਗੂ ਖਿੱਲਰ ਜਾਂਦੀ ਆ।
ਹਾਂ
ਨਾ ਗੱਲ ਮੈਂ ਤਾਂ ਨਹੀਂ ਕਿਸੇ ਕੋਲ ਵੀ ਕਰਦੀ, ਤੇ ਨਾਲੇ ਇਹ ਵੀ ਚੱਲ ਮੈਂ ਤੇਰਾ ਵੇਖ ਲੂੰ, ਹੁਣ ਫਿਰ ਕਰੂੰਗੀ। ਤੈਨੂੰ ਪਤਾ ਹੁਣ ਉਹ ਕੁੜੀ ਦਾ ਵੇਖੂੰਗੀ, ਉਹ ਉਂਗਲ ਲੰਬੀ ਕੁੜੀ ਤੇ ਵੈਸੇ ਬੜੀ ਸੋਹਣੀ।
ਹਾਂ ਹਾਂ, ਆਪਾਂ ਨੂੰ ਦੇਣ ਲੈਣ ਦਾ ਕੁਛ ਨਹੀਂ ਗਾ।
ਤੇ ਕੁੜੀ ਭਾਵੇਂ ਫਿਰ ਨਾ ਹੀ ਸੋਹਣੀ ਹੋਵੇ, ਉਂਗਲ ਨਿੱਕੀ ਹੋਣੀ ਚਾਹੀਦੀ।
ਕੁੜੀ ਵੀ ਸੋਹਣੀ ਹੋਵੇ, ਕੁੜੀ ਕਿਉਂ ਨਾ ਸੋਹਣੀ ਹੋਵੇ?
ਹੁਣ ਇਹ ਤਾਂ ਕਰਮੋਂ ਬੜੀਆਂ ਗੱਲਾਂ ਇਹ ਤੇ।
ਉਂਗਲ ਨੂੰ ਮੈਂ ਚੱਟਣਾ? ਉਂਗਲ ਤੇ ਮੈਂ ਆਪਣੇ ਮੁੰਡੇ ਕਰਕੇ ਕਹਿੰਦੀ ਵੀ ਉੱਤੇ ਰੋਬ ਨਾ ਪਾਵੇ।
ਚੱਲ ਇਹ ਤੇ ਠੀਕ ਹੈ ਵੀ ਕਰ ਲੈਨੀ ਆ, ਹੁਣ ਕਰਨਾ ਤੇ ਪਊਗਾ। ਫਿਰ ਦੂਜੀ ਗੱਲ ਹੀ ਮੈਂ ਵੇਖ ਕੇ ਜੁੱਦਾਂ ਨਾਲ ਰਿਸ਼ਤਾ ਲੱਭਣਾ, ਏਦਾਂ ਦਾ ਰਿਸ਼ਤਾ ਨਹੀਂ ਆ। ਤੇ ਮੈਂ ਪਹਿਲੀ ਵਾਰ ਹੀ ਤੇਰੀ ਫਰਮਾਇਸ਼ ਸੁਣੀ ਆ, ਹੁਣ ਇਹ ਤੇਰੀ ਫਰਮਾਇਸ਼ ਤੇ ਪੂਰੀ ਕਰੂੰਗੀ ਤੇ ਤੈਨੂੰ ਫਿਰ ਮੇਰਾ ਪਤਾ ਹੀ ਆ ਮੈਂ ਰਿਸ਼ਤੇ ਕਿੱਦਾਂ ਕਰਾਉਣੀ ਆ।
ਲੱਭ ਲਈ ਫਿਰ ਮੇਰੀ ਵੀ ਇਹੋ ਹੀ ਓ। ਹੂੰ ਹੂੰ ਪਰ ਝੂਠ ਨਾ ਕਿਸੇ ਗੱਲ ਦਾ ਮਾਰੀ, ਨਾ ਇਧਰੋਂ ਮਾਰੀ ਨਾ ਉਧਰੋਂ ਮਾਰੀ।
ਮੈਂ ਉਂਗਲ ਨਹੀਂ ਖੱਟੀ ਕਰਾਉਣੀ, ਮੈਂ ਗੁੱਟ ਖੱਟਾ ਕਰਾਉਣਾ ਹੀ ਫਿਰ ਵੇਖ ਲਾ।
ਲੈ ਪਾ ਦੂੰਗੀ ਮੁੰਦਰੀ, ਕੋਈ ਨਹੀਂ, ਦੋਵਾਂ ਤਿੰਨਾਂ ਗ੍ਰਾਮਾਂ ਦੀ।
ਲੈ ਮੁੰਦਰੀ ਨਹੀਂ ਮੈਂ ਪਵਾਉਣੀ, ਮੈਂ ਤਾਂ ਚੂੜੀ ਪਵਾਉਂਗੀ।
ਹਾਂ ਮਾਂ ਜੀ, ਡੇਢ ਲੱਖ ਨੂੰ ਤੇ ਸੋਨਾ ਤੇ ਤੈਨੂੰ ਚੂੜੀ ਪਾ ਕੇ ਤੇ ਅਗਰ ਨੋਹ ਦਾ ਕੀ ਨੱਕ ਕੱਜੂਗੀ ਉੱਤੇ ਮੈਂ।
ਮੈਂ ਕਿੱਥੋਂ ਕਿੱਥੋਂ ਵੇਖ ਕਰੂੰ ਕੁੜੀ ਲੱਭਣੀ, ਕਿੱਦਾਂ ਲੱਭਣੀ ਇੱਕ ਜਿਹੜੀ ਤੂੰ ਸਭ ਤੋਂ ਵੱਡੀ ਖੁਆਇਸ਼ ਉਦਾਂ ਤੇ ਚੱਲ ਇਹਦੇ ਨਾਲ ਸਰ ਜਾਂਦਾ ਹੈ, ਮੁੰਦਰੀ ਨਾਲ ਸਰ ਜਾਂਦਾ।
ਚੱਲ ਪਾ ਦੂੰਗੀ ਤੈਨੂੰ ਵੀ ਚੂੜੀ, ਪਰ ਇਹ ਕੰਮ ਸਾਰੇ ਕਰਨੇ ਪੂਰੀ ਹੁਣ ਮੈਂ ਚੂੜੀ ਫੇਰ ਪਾਉਣੀ, ਨਹੀਂ ਤਾਂ ਮੈਂ ਦੋਵਾਂ ਗ੍ਰਾਮਾਂ ਦੀ ਮੁੰਦਰੀ ਪਾ ਕੇ ਤੋੜ ਦੇਣੀ।
ਮੈਂ ਇਹ ਸਿਰਫ ਉਂਗਲ ਲੱਭ ਕੇ ਦੇਣੀ ਆ, ਕੱਲ ਨੂੰ ਮੰਨੇ ਨਾ ਮੰਨੇ ਤੇਰੀ ਮੁ- ਮੁੰਡੇ ਦਾ ਰੋਬ ਰਹਿ ਜੇ, ਉਹ ਤੇਰੀ ਗਾੜੀ ਨਹੀਂ ਮੇਰਾ।
ਉਹ ਮੇਰੀ ਗਰੰਟੀ, ਉਹ ਮੇਰੀ ਗਰੰਟੀ, ਕਿਉਂਕਿ ਇਹ ਗੱਲ ਮੈਂ ਪਰਖੀ ਹੋਈ ਆ, ਇਹ ਸੱਚੀ ਹੁੰਦੀ ਹੈ। ਤੇ ਇੱਕ ਸੋਹਣੀ ਹੋਵੇ, ਪੜ੍ਹੀ ਭਾਵੇਂ ਦਸ ਪਲੱਸ ਟੂ ਹੀ ਹੋਵੇ, ਕੋਈ ਗੱਲ ਨਹੀਂ।
ਚੱਲ ਕਰ ਦੇਣੀ।
ਅੱਜ ਕੱਲ੍ਹ ਇੰਨੇ ਧੀ ਪੁੱਤ ਨੂੰ ਤਾਂ ਅਕਲ ਹੁੰਦੀ ਬਹਿਣ ਖਲੋਣ ਦੀ ਕਿਤੇ। ਹਾਂ
ਆਹੋ, ਨਾਲੇ ਤੂੰ ਤੇ ਆਪ ਕੁੜੀਆਂ ਵਰਗੀ ਪਈ, ਕੰਮ ਧੰਦਾ ਤੇ ਤੂੰ ਆਪ ਹੀ ਕਰ ਲੈਣਾ ਜੇ ਕੋਈ ਨਾ ਵੀ ਕਰੂਗੀ ਤੇ।
ਹਾਂ, ਮੈਂ ਤੇ ਆਪ ਵਾਧੂ ਕਰ ਲੈਂਦੀ ਨਾ, ਮੈਂ ਤੇ ਆਪਣੀ ਨੂੰਹ ਦਾ ਕੰਮ ਨਹੀਂ ਕਰਾਉਣਾ ਪਹਿਲਾਂ ਤਾਂ ਨਹੀਂ, ਪਹਿਲਾਂ ਕਰਾਉਂ, ਬਾਅਦ ਚ ਮੈਂ ਕਰਾਉਂਗੀ, ਹਜੇ ਤੇ ਮੈਂ ਆਪ ਵਾਧੂ ਕਰ ਲੈਂਦੀ ਹਾਂ।
ਆਹੋ, ਬਾਅਦ ਚ ਕਿੰਨੇ ਵੇਖਿਆ। ਚੱਲ ਠੀਕ ਆ, ਮੈਂ ਜਾਨੀ ਫਿਰ।
ਚੰਗਾ, ਮੈਨੂੰ ਕਿੰਨੇ ਕੁ ਦਿਨਾਂ ਤੱਕ ਫਿਰ ਦੱਸੇਂਗੀ ਸੁਰਜ ਬਾਬਾ?
ਹਾਂ ਤੇ ਹੁਣ ਤੈਨੂੰ ਪਤਾ, ਹੁਣ ਮੈਂ ਤੇ ਪਹਿਲਾਂ ਗੱਲਾਂ ਕਰਨਾ ਤੇ ਅਗਲੇ ਨੂੰ ਥੋੜੀ ਆਖਣਾ ਵੀ ਮੈਨੂੰ ਉਂਗਲੀ ਦਿਖਾ, ਅਗਲੇ ਆਖਣਾ ਖਰੇ ਕਿਹੜੇ ਸਿਆਣੇ ਤੇ ਜਾ ਕੇ ਕੋਲ ਆਉਂਦੀ ਰਿਸ਼ਤਾ।
ਐਵੇਂ ਨਾ ਮੇਰੀ ਸੁਣ ਗੱਲ, ਨਾਲੇ ਮੇਰੀ ਇੱਕ ਇਹ ਗੱਲ ਸੁਣ ਲੈ, ਮੇਰਾ ਨਾ ਸ਼ਰੀਕਾ ਚਾਰ ਚਫੇਰੇ, ਮੇਰੇ ਸ਼ਰੀਕੇ 'ਚ ਨਾ ਪਤਾ ਲੱਗੇ ਵੀ ਮੈਂ ਕੁੜੀ ਮੁੰਡੇ ਵਾਸਤੇ ਵੇਖਣ ਡਈ ਹਾਂ, ਭੈਣਾ ਕੋਈ ਨਹੀਂ ਉਜਰਦਾ।
ਨਾ ਨਾ ਭੈਣ, ਮੈਂ ਤੇ ਆਪ ਨਹੀਂ ਏਦਾਂ ਕਰਾਉਂਦੀ, ਮੈਨੂੰ ਪਤਾ ਵਾ ਮੈਂ ਤੇ ਏਦਾਂ ਆਪ ਖੱਜਲ ਖਰਾਬ ਹੁੰਦੀ, ਕਿੱਥੋਂ ਪੈਸਾ ਟਕਾ ਤੇ ਨਾਲੇ ਫਿਰ ਕੋਈ ਕਿਰਾਇਆ ਭਾੜਾ,
ਹਾਂ ਹਾਂ, ਕਿਸੇ ਮੈਂ ਉਦੋਂ ਹੀ ਪਤਾ ਲੱਗਣ ਦੇਣਾ ਜਦੋਂ ਮੈਂ ਮੁੰਡੇ ਦਾ ਠਾਕਾ ਲਾ।
ਤੇ ਫਿਰ ਕੋਈ ਕਿਰਾਇਆ ਭਾੜਾ ਦੂਰ ਬੜੀ ਉਹਦਾ, ਜੇ ਕੋਈ ਹਜ਼ਾਰ ਪੰਜ ਸੌ।
ਹੁਣ ਤੇ ਇਹ ਘਰ ਨਹੀਂ ਹੈਗਾ, ਆਉਂਦਾ ਤੇ ਫਿਰ ਮੈਂ ਤੈਨੂੰ ਕੋਈ ਨੀ ਗੂਗਲ ਪੇ ਕਰਾ ਦੂੰਗੀ, ਅੱਜ ਕੱਲ ਚੱਲੇ ਹੀ ਆ।
ਫਿਰ ਹੁਣ ਮੈਨੂੰ ਤੇਰਾ ਵੀ ਹੁਣ ਤੇ ਇੱਕ ਮੈਂ ਸਪੈਸ਼ਲ ਜਾਊਂਗੀ ਤੇ ਗੱਲੀ ਬਾਤੀ ਕੁੜੀ ਦੀ ਤਾਂ ਵੈਸੇ ਧਿਆਨ ਦਊਂਗੀ ਨਾ ਉਂਗਲ ਵਾਲੇ, ਇਹਦੀ ਕੀ ਹੈ, ਨਹੀਂ ਤੇ ਫਿਰ ਹੋਰ ਕਿਸੇ ਲਈ ਵੇਖੂੰਗੀ।
ਹਾਂ ਨਹੀਂ ਤੂੰ ਬਥੇਰੇ, ਮੈਨੂੰ ਪਤਾ ਬਥੇਰੇ ਪਾਪੜ ਵੇਲਦੀ ਕਰ ਲੈਣਾ ਵਾ।
ਫਿਰ ਮੈਂ ਉਂਗਲਾਂ ਲਈ ਹੁਣ ਜ਼ਿਆਦਾ ਧਿਆਨ ਰੱਖਿਆ ਕਰੂੰਗੀ ਨਾ ਵੀ ਹੁਣ ਮੈਂ ਰਿਸ਼ਤਾ ਵੇਖਣਾ ਜਿਹਦੀ ਵੀ ਉਂਗਲ ਮੂੰਹ ਵੱਲੇ ਘੱਟ ਹੀ।
ਹਾਂ ਹਾਂ, ਮੂੰਹ ਵੱਲ ਵੀ ਵੇਖੀ, ਉਂਗਲ ਵੇਂਦੀ ਵੇਂਦੀ ਹੈ ਨਾ, ਮੈਂ ਮੂੰਹ ਹੀ ਨਾ ਵੇਖੇ, ਮੂੰਹ ਵੀ ਵੇਖ ਲਈ।
ਨਹੀਂ ਨਹੀਂ, ਮੂੰਹ ਵੀ ਵੇਖੂੰਗੀ ਮੈਂ। ਤੇ ਚੱਲ ਚੰਗਾ ਫਿਰ ਮੈਂ ਜਾਨੀ ਆ। ਚਾਹ ਕਿਹੜੀ ਕੰਮੀ ਲੱਗ ਗਈ, ਪੌਣਾ ਘੰਟਾ ਹੋ ਗਿਆ ਮੈਨੂੰ ਆਈ ਨੂੰ, ਹੈ ਕੋਈ ਚਾਹ ਨਹੀਂ ਕੋਈ ਪਾਣੀ ਨਹੀਂ, ਹੈ ਸਵਾਹ ਇੰਨੇ ਗੁੱਟ ਖੱਟੇ ਕਰਾਉਣ, ਉਂਗਲਾਂ ਦੀ ਫਰਮਾਇਸ਼ ਪਾਤੀ ਹੈ।
ਛੇਤੀ ਜਵਾਬ ਕਲਾਵੀਂ।
ਮੈਂ ਇੱਕ ਭਾਵੇਂ ਕਿ ਸਪੈਸ਼ਲ ਲਾਓ ਕੇ ਨਾ ਲਾਉਣੀ ਪਵੇ ਉਂਗਲ, ਛੋਟੀ ਕਰਨੀ ਪਵੇ। ਹੁਣ ਇਹਦੇ ਵਾਸਤੇ ਕਿਤਾ ਛੋਟੀਆਂ ਉਂਗਲਾਂ ਵਾਲੀ ਕਿੱਥੋਂ ਲੱਭ।
ਨੀ ਕੀ ਕੀ ਸੋਚਣ ਲੱਗ ਪਈ ਆ?
ਨਹੀਂ ਮੈਂ ਕਿਹਾ ਚੱਲਾਂ ਮੈਂ।
ਆ ਜਾ ਰੋਟੀ ਖਾ ਕੇ ਚੱਲ ਜੀ ਸ਼ਾਮਾਂ ਨੂੰ।
ਨਹੀਂ ਨਹੀਂ, ਸ਼ਾਮਾਂ ਨੂੰ ਰੋਟੀ ਕਾਹਦੀ, ਚਾਹ ਤਾਂ ਤੇਰੇ ਤੋਂ ਪਿਆਈ ਨਹੀਂ ਗਈ ਤੇ ਰੋਟੀ।
ਹੋਰ ਮੈਂ ਤੇ ਇਹੋ ਹੀ ਹੱਥ ਜੋੜਦੀ ਆ ਕਿ ਕੁੜੀ ਮੈਂ ਜਿੱਦਾਂ ਦੀ ਚਾਹੁੰਦੀ ਮੈਨੂੰ ਉਵੇਂ ਦੀ ਕੁੜੀ ਮਿਲ ਜੇ ਮੇਰੇ ਪੁੱਤ ਲਈ ਹੈ, ਤੇ ਮੇਰੀਆਂ ਤੇ ਪੰਜੇ ਘਿਓ ਚ ਹੋ ਜਾਣੀਆਂ। ਐਡਾ ਸੋਹਣਾ ਸੁਨੱਖਾ ਮੇਰਾ ਮੁੰਡਾ ਵਾ, ਮੈਂ ਕੁੜੀ ਵੀ ਤੇ ਮੈਨੂੰ ਸੋਹਣੀ ਚਾਹੀਦੀ ਹੈ। ਉਹ ਤੇ ਉਂਗਲ ਦਾ ਤੇ ਮੈਂ ਤਾਂ ਨਹੀਂ ਵੀ ਮੇਰੇ ਮੁੰਡੇ ਤੇ ਐਵੇਂ ਰੋਬ ਜਿਹਾ ਨਾ ਪਾਇਆ ਕਰੇ, ਮੈਂ ਆਪਣੇ ਪੁੱਤ ਤੇ ਰੋਬ ਨਹੀਂ ਪਾਉਣਾ ਕਿਸੇ ਦਾ, ਸਿੱਧੀ ਮੇਰੀ ਗੱਲ ਵਾ। ਹਾਂ, ਐਵੇਂ ਨਿਆਣਾ ਵਿਚਾਰਾ ਸਾਰੀ ਉਮਰ ਰੋਬ ਥੱਲੇ ਰਹੀ ਜਾਵੇ, ਕਿਚ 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 ਕਰਦੀ ਫਿਰੂ ਵਿਚਾਰੇ ਨਾਲ। ਹਾਂ, ਹੁਣ ਨਹੀਂ ਨਾ ਇਹਨੂੰ ਨਿੱਕੀ ਉਂਗਲ ਆਪਣੀ ਕੁੜੀ ਲੱਭਣੀ ਤੇ ਨਾ ਇਹਨੇ ਆਉਣਾ। ਫੜ ਚੱਲੋ ਜੀ ਨੇ ਝੂਠ ਮਾਰ ਮਾਰ ਰਿਸ਼ਤੇ ਕਰਾਉਂਦੀ ਹੈ। ਇਹ ਬੜਾ ਰਿਸ਼ਤੇ ਕਿਤੇ ਕਰਾਉਂਦੀ, ਅੱਧਾ ਸੱਚ ਦੱਸਦੀ, ਅੱਧਾ ਦੱਸਦੀ ਨਹੀਂ ਲੋਕਾਂ ਨੂੰ।